ਵੀ ਕੈਸੇ ਕੈਸੇ ਭਰਮ ਜਿਹੜੇ ਅਸੀਂ ਪਾਲਦੇ ਹਾਂ ਵੀ ਜੇਕਰ ਬਾਪੂ ਦਾ ਸਿਰ ਐਨੂੰ ਨਹੀਂ ਕੀਤਾ, ਪੈਰ ਐਨੂੰ ਨਹੀਂ ਕੀਤੇ, ਤਾਂ ਨਹੀਂ ਬਾਪੂ ਦੀ ਗਤੀ ਹੋਣੀ, ਵੀ ਬਾਪੂ ਦਾ ਧਿਆਨ ਘਰ ਰਹਿ ਜਾਣਾ ਜੀ। ਜਾਂ ਅਸੀਂ ਕਹਿਣਾ ਜੀ ਦੇਖੋ ਰਸਤੇ ਦੇ ਵਿੱਚ ਜਾ ਕਰਕੇ ਭੰਡਾਰਾ ਨਾ ਭੰਨਿਆ ਤੇ ਤਾਂ ਬਾਪੂ ਬੇਬੇ ਦੀ ਗਤੀ ਨਹੀਂ ਹੋਣੀ ਕਿਤੇ। ਤੇ ਜੇ ਅਸੀਂ ਚਿਖਾ ਪਿਆਰਿਓ ਬਣਾ ਕਰਕੇ ਉੱਥੇ ਸਰੀਰ ਰੱਖਿਆ, ਉਹਨੂੰ ਦੇ ਕੇ ਅਗਨੀ ਕੋਈ ਤਿਣਕੇ ਤੋੜ ਕੇ ਜਾਂ ਤੀਲੇ ਤੋੜ ਕੇ ਨਾ ਸੁੱਟੇ ਤੇ ਇਹ ਨਾ ਆਖਿਆ ਵੀ ਚੰਗਾ ਭਾਈ ਤੂੰ ਆਪਣੇ ਰਸਤੇ ਚੱਲ, ਹੁਣ ਅਸੀਂ ਆਪਣੇ ਰਸਤੇ ਚੱਲੇ, ਸਾਡਾ ਪਿੱਛਾ ਨਾ ਕਰੀਂ। ਜੇ ਇੰਨੀ ਗੱਲ ਨਾ ਕਹੀ ਤੇ ਬਾਪੂ ਬੇਬੇ ਕਿਤੇ ਸਾਡੇ ਪਿੱਛੇ ਪਿੱਛੇ ਨਾ ਆ ਜਾਣ। ਕੈਸੇ ਭਰਮ ਅਸੀਂ ਪਾਲੇ ਹੋਏ ਆ। ਫਿਰ ਇੱਥੇ ਅਸੀਂ ਬਸ ਥੋੜ੍ਹੀ ਕਰਦੇ ਹਾਂ ਜੀ। ਉੱਥੋਂ ਵਾਪਸ ਆ ਕਰਕੇ ਤੇ ਕੋਈ ਤੇ ਪਿਆਰਿਓ ਇਸ਼ਨਾਨ ਕਰ ਰਿਹਾ ਹੁੰਦਾ ਜੀ, ਕੇਸੀ ਕੋਈ ਕੱਪੜਿਆਂ ਦੇ ਸਮੇਤ, ਕੋਈ ਪੰਜ ਇਸ਼ਨਾਨਾਂ ਕਰ ਰਿਹਾ ਹੁੰਦਾ, ਕੋਈ ਕੁਰਲੀਆਂ ਕਰ ਰਿਹਾ ਹੁੰਦਾ। ਆਹ ਇਸ਼ਨਾਨ ਦੀ ਗੱਲ ਹੁਣ ਵੀ ਆਪ ਜੀ ਨੇ ਸੁਣੀ ਆ ਜੀ। ਇਸ਼ਨਾਨ ਕੀਤਾ, ਇਸ਼ਨਾਨ ਕਰਨਾ ਮਾੜੀ ਗੱਲ ਨਹੀਂ ਆ। ਇਸ਼ਨਾਨ ਕਰਕੇ ਜਾਂ ਪੰਜ ਇਸ਼ਨਾਨਾਂ ਕਰਕੇ ਗੁਰੂ ਘਰ ਆਉਣ ਦੀ ਤੇ ਮਰਿਆਦਾ ਹੈ। ਅਲਾਹਣੀਆਂ ਦਾ ਪਾਠ ਕਰਨਾ, ਗੁਰੂ ਚਰਨਾਂ 'ਚ ਅਰਦਾਸ ਕਰਨੀ, ਇਹ ਤੇ ਮਰਿਆਦਾ ਹੈ। ਪਰ ਪਿਆਰਿਓ ਹੁਣ ਕੇਵਲ ਜੇ ਪੁੱਛੀਏ ਤੇ ਭਾਈ ਆਹ ਤੁਸੀਂ ਇਸ਼ਨਾਨਾਂ, ਪੰਜ ਇਸ਼ਨਾਨਾਂ ਕਿਉਂ ਕਰਦੇ ਹੋ, ਇਸ਼ਨਾਨ ਕਿਉਂ ਕਰਦੇ ਹੋ, ਕੇਸ ਕਿਉਂ ਧੋਂਦੇ ਹੋ? ਕਹਿੰਦੇ ਜੀ ਜਿਹੜਾ ਬਾਪੂ ਬੇਬੇ ਅਸੀਂ ਜਲਾ ਕੇ ਆਏ ਹਾਂ, ਕਿਤੇ ਸਾਡੇ ਨਾਲ ਨਾ ਚੰਬੜਿਆ ਰਹਿ ਜਾਏ। ਜਦੋਂ ਇਹੋ ਜਿਹੀ ਭਾਵਨਾ ਭਰਮ ਬਣਾ ਕਰਕੇ ਤੁਰਨਾ ਤੇ ਫਿਰ ਪਿਆਰਿਓ ਕਿੱਥੇ ਸਾਡਾ ਭਲਾ ਹੋਏਗਾ। ਫਿਰ ਇੱਥੇ ਬਸ ਨਹੀਂ ਕਰਦੇ, ਫਿਰ ਲਿਆ ਕਰਕੇ ਨਾ ਜੀ ਚਿਖਾ ਠੰਡੀ ਤੋਂ ਅਸਥੀਆਂ ਚੁਗ ਲਈਆਂ, ਉਹਨੂੰ ਪਾ ਕਰਕੇ ਬੋਰੇ ਦੇ ਵਿੱਚ ਜਾਂ ਥੈਲੀ ਦੇ ਵਿੱਚ, ਫਿਰ ਉਸ ਜਗ੍ਹਾ ਤੇ ਲਿਆ ਕੇ ਰੱਖਦੇ ਆ ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤਾ ਹੁੰਦਾ। ਥੱਲੇ ਰੱਖ ਦੇਣੀਆਂ ਜੀ ਪਲੰਘੇ ਦੇ। ਜੇ ਪੁੱਛੀਏ ਭਾਈ ਇਹ ਕਿਉਂ ਰੱਖੀਆਂ, ਕਹਿੰਦੇ ਹੁਣ ਬਾਪੂ ਪਾਠ ਸੁਣੂਗਾ। ਕੈਸੀ ਕਮਾਲ ਦੀ ਖੇਡ ਹੈ। ਜਦੋਂ ਬਾਪੂ ਪਾਠ ਸੁਣਨਾ ਚਾਹੁੰਦਾ ਸੀ ਉਦੋਂ ਤੇ ਘਰ ਤੁਸੀਂ ਟੀਵੀ ਵੀ ਨਹੀਂ ਲਾਉਣ ਦਿੱਤਾ। ਉਦੋਂ ਨਾ ਤੁਸੀਂ ਪਿਆਰਿਓ ਘਰ ਉਹਨੂੰ ਕੋਈ ਟੇਪ ਰਿਕਾਰਡ ਲਿਆ ਕੇ ਦਿੱਤੀ ਵੀ ਲੈ ਬਾਪੂ ਬਾਣੀ ਸੁਣ ਲੈ, ਕੀਰਤਨ ਸੁਣ ਲੈ, ਕੋਈ ਨਹੀਂ। ਜੇ ਉਹ ਘਰ ਚੌਂਕੜਾ ਮਾਰ ਕੇ ਕਰਨਾ ਚਾਹੁੰਦਾ ਸੀ, ਕਹਿੰਦੇ ਸੀ ਬਾਪੂ ਤੂੰ ਚੌਂਕੜਾ ਮਾਰ ਕੇ ਬੈਠਾ ਰਹਿ ਜਾ, ਫਲਾਣਾ ਕੰਮ ਕਰਕੇ ਆ। ਜੇ ਉਹ ਬਾਪੂ ਵਿਚਾਰੇ ਕੋਲ ਤੁਰਿਆ ਨਹੀਂ ਸੀ ਜਾਂਦਾ, ਕਹਿੰਦਾ ਸੀ ਮੈਨੂੰ ਭਾਈ ਜਾ ਗੁਰਦੁਆਰੇ ਛੱਡ ਆ, ਮੈਂ ਦੀਵਾਨ ਦੇ ਵਿੱਚ ਹਾਜ਼ਰੀ ਭਰ ਲਾਂ, ਫਿਰ ਸਮਾਪਤੀ ਹੋਊ ਤੇ ਲੈ ਜਾਈਂ, ਮੇਰੇ ਕੋਲ ਸਮਾਂ ਹੀ ਹੈ ਨਹੀਂ, ਮੇਰੇ ਕੋਲ ਟਾਈਮ ਹੈ ਨਹੀਂ, ਬਾਪੂ ਜਾਇਆ ਜਾਂਦਾ ਚੱਲ ਜਾ, ਨਹੀਂ ਤੇ ਮੈਂ ਨਹੀਂ ਲੈ ਕੇ ਜਾਣਾ। ਉਦੋਂ ਬਾਪੂ ਵੱਲ ਕੋਈ ਧਿਆਨ ਨਹੀਂ। ਹੁਣ ਬਾਪੂ ਵਿਚਾਰਾ ਚੜ੍ਹਾਈ ਕਰ ਗਿਆ ਜੀ, ਉਹਦੀਆਂ ਹੱਡੀਆਂ ਵਿਚਾਰੇ ਦੀਆਂ ਰਹਿ ਗਈਆਂ, ਉਹ ਹੁਣ ਪਲੰਘੇ ਦੇ ਥੱਲੇ ਰੱਖਦੀਆਂ ਮਹਾਰਾਜ ਤੇ ਵੀ ਲੈ ਬਾਪੂ ਹੁਣ ਬਾਣੀ ਸੁਣ। ਹੁਣ ਬਾਪੂ ਦੀਆਂ ਹੱਡੀਆਂ ਬਾਣੀ ਸੁਣਨਗੀਆਂ। ਅਸੀਂ ਨਹੀਂ ਸੁਣਨਾ, ਅਸੀਂ ਕੋਲ ਨਹੀਂ ਬਹਿੰਦੇ, ਸੁਣਨਾ ਤੇ ਅਸੀਂ ਸੀ। ਮਹਾਰਾਜ ਦੀ ਬਾਣੀ ਸਾਨੂੰ ਵੀ ਧੀਰਜ ਦੇਵੇ, ਸਾਨੂੰ ਵੀ ਭਾਣਾ ਮੰਨਣ ਦੀ ਜਾਚ ਆਵੇ, ਸਾਡੇ ਗਏ ਹੋਏ ਜੀਵ ਦਾ ਵੀ ਭਲਾ ਹੋਵੇ। ਪਰ ਨਹੀਂ, ਅਸੀਂ ਕਿਹਾ ਵੀ ਹੁਣ ਹੱਡੀਆਂ ਦਾ ਹੀ ਭਲਾ ਕਰਨਾ, ਬਾਪੂ ਦੀ ਕੋਈ ਪਰਵਾਹ ਨਹੀਂ। ਇੱਥੇ ਬਸ ਨਹੀਂ ਕੀਤੀ, ਅਖੰਡ ਪਾਠ ਸਾਹਿਬ ਦਾ ਭੋਗ ਪਾਇਆ।
ਉਹ ਤੋਂ ਬਾਅਦ ਪਿਆਰਿਓ ਸਲਾਹ ਕੀਤੀ ਕਿਹੜੇ ਥਾਂ ਲੈ ਕੇ ਜਾਣਾ। ਕਹਿੰਦੇ ਬੇਬੇ ਫਲਾਣੇ ਥਾਂ ਗਈ ਸੀ, ਬਾਪੂ ਵੀ ਉੱਥੇ ਲੈ ਕੇ ਜਾਣਾ, ਬਾਪੂ ਦੀਆਂ ਹੱਡੀਆਂ ਵੀ ਉੱਥੇ ਤਾਰਨੀਆਂ। ਹੁਣ ਪਿਆਰਿਓ ਘਰ ਤੋਂ ਤੁਰਨ ਲੱਗੇ ਤੇ ਆਵਾਜ਼ਾਂ ਮਾਰਦੇ ਆ, ਬਾਪੂ ਆ ਚੱਲੀਏ। ਵਾਹਿਗੁਰੂ ਕਿਰਪਾ ਕਰੇ, ਸਾਰਾ ਕੁਝ ਆਪਣੇ ਹੱਥੀਂ ਕਰਦਾ, ਬਾਪੂ ਅਜੇ ਵੀ ਇੱਥੇ ਬੈਠਾ ਜੀ। ਵਾਹਿਗੁਰੂ ਨਾ ਕਰੇ ਕਿਤੇ ਆਵਾਜ਼ ਆ ਜਾਏ, ਪੁੱਤ ਮੈਂ ਨਹੀਂ ਜਾਣਾ, ਮੇਰਾ ਘਰ ਆ, ਤੁਸੀਂ ਜਾਣਾ ਜਾਓ। ਤੇ ਦੇਖਿਓ ਫਿਰ ਕਿੱਥੇ ਉਹ ਥੈਲੀ ਖਿਲਰੀ ਹੋਣੀ, ਕਿਤੇ ਹੈ ਨਾ ਜੀ ਆਪਣੇ ਬਸਤਰ ਖਿਲਰੇ ਹੋਣੇ, ਕੀ ਕੋਈ ਖਿਲਰਿਆ ਹੋਣਾ, ਆਪੋ ਆਪਣੇ ਭਾਜੜਾਂ ਪੈ ਜਾਣੀਆਂ ਜੀ ਕਿੱਧਰ ਨੂੰ। ਵਾਹਿਗੁਰੂ ਸਾਡੇ ਤੇ ਕਿਰਪਾ ਕਰੇ, ਰਹਿਮਤ ਕਰੇ। ਪਰ ਕਾਹਦੇ ਵਹਿਮ ਭਰਮਾਂ ਦੇ ਵਿੱਚ ਪੈ ਗਏ। ਬਾਬੇ ਨੇ ਬੜਾ ਸੁਖਾਲਾ ਸਾਨੂੰ ਮਾਰਗ ਦਿੱਤਾ ਸੀ, ਭਾਵੇਂ ਪਿਆਰਿਓ ਘਰ ਦੇ ਵਿੱਚ ਜੰਮਣਾ ਹੋਵੇ ਤੇ ਭਾਵੇਂ ਮਰਨਾ ਹੋਵੇ, ਘਰ ਦੇ ਵਿੱਚ ਕੋਈ ਵੀ ਕਾਰਜ ਹੋਵੇ, ਬਾਬੇ ਨੇ ਕਿਹਾ ਸੀ ਜਪਿਆ ਕਰ ਸਤਨਾਮ ਸ੍ਰੀ। ਪਿਆਰਿਓ ਭਾਵੇਂ ਜਨਮ ਦੇ ਅਸੀਂ ਘਰ ਅਖੰਡ ਪਾਠ ਸਾਹਿਬ ਕਰਾਈਏ ਤਾਂ ਵੀ ਆਨੰਦ ਸਾਹਿਬ ਜੀ ਦਾ ਪਾਠ, ਕੜਾਹ ਪ੍ਰਸ਼ਾਦ ਦੀ ਦੇਗ। ਭਾਵੇਂ ਕੋਈ ਜੀਵ ਚੜ੍ਹਾਈ ਕਰਦਾ ਤੇ ਤਾਂ ਵੀ ਕੜਾਹ ਪ੍ਰਸ਼ਾਦ ਦੀ ਦੇਗ ਤੇ ਆਨੰਦ ਸਾਹਿਬ ਜੀ ਦਾ ਪਾਠ, ਗੁਰੂ ਚਰਨਾਂ 'ਚ ਅਰਦਾਸ ਹੁੰਦੀ। ਆਨੰਦ ਤੋਂ ਬਾਹਰ ਤੇ ਮਾਲਕ ਨੇ ਸਾਨੂੰ ਰੱਖਿਆ ਹੀ ਨਹੀਂ, ਬਾਣੀ ਤੋਂ ਤੇ ਕਦੇ ਦੂਰ ਹੀ ਨਹੀਂ ਕੀਤਾ। ਅਸੀਂ ਵਹਿਮ ਭਰਮ ਇੰਨੇ ਪਾਲ ਲਏ, ਇੰਨੇ ਪਾਲ ਲਏ, ਕਦੇ ਗੁਰੂ ਕੇ ਇਤਿਹਾਸ ਤੋਂ, ਬਾਣੀ ਤੋਂ ਵੀ ਅਸੀਂ ਸਿੱਖਿਆ ਗ੍ਰਹਿਣ ਨਹੀਂ ਕੀਤੀ।